ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ ਟੀਕਾਕਰਨ ਰਿਕਾਰਡ ਬਾਰੇ। ਸਾਡਾ ਰਜਿਸਟਰ ਨੰਬਰ ਛੇ, ਰਜਿਸਟਰ ਨੰਬਰ ਛੇ ਜਿਹੜਾ ਆ, ਉਹ ਬੱਚਿਆਂ ਦਾ ਟੀਕਾਕਰਨ ਵਾਲਾ ਰਜਿਸਟਰ ਹੁੰਦਾ, ਜਿਹਦੇ ਵਿੱਚ ਅਸੀਂ ਇੱਕ ਬੱਚੇ ਦਾ ਇੱਕ ਵਾਰ ਹੀ ਨਾਂ ਚੜ੍ਹਾਉਣਾ ਗਾ ਅਤੇ ਇਹ ਪੈਨ ਨਾਲ ਹੀ ਤਿਆਰ ਕਰਨਾ ਰਜਿਸਟਰ। ਇੱਕ ਬੱਚੇ ਦੇ ਸਾਰੇ ਵੈਕਸੀਨੇਸ਼ਨ ਦਾ ਰਿਕਾਰਡ ਇਸ ਰਜਿਸਟਰ ਦੇ ਵਿੱਚ ਹੋਊਗਾ। ਸੋ ਅਸੀਂ ਦੇਖਦੇ ਹਾਂ ਵੀ ਅਸੀਂ ਸ਼ੁਰੂਆਤ ਦੇ ਵਿੱਚ ਇਹਦੇ ਵਿੱਚ ਕੀ ਲਿਖਣਾ ਹੈ। ਸਭ ਤੋਂ ਪਹਿਲਾਂ ਤੁਸੀਂ ਜਿਵੇਂ ਦੇਖ ਸਕਦੇ ਹੋ, ਲੜੀ ਨੰਬਰ ਦੇ ਵਿੱਚ, ਇਸ ਰਜਿਸਟਰ ਦੇ ਵਿੱਚ ਲੜੀ ਨੰਬਰ ਹੈ, ਜਿਵੇਂ ਇੱਕ ਤੋਂ ਸ਼ੁਰੂ ਕਰਕੇ ਸ਼ੁਰੂ ਕੀਤਾ ਹੋਇਆ, ਠੀਕ ਹੈ। ਲੜੀ ਨੰਬਰ ਹੋ ਗਿਆ, ਪਰਿਵਾਰ ਦਾ ਲੜੀ ਨੰਬਰ, ਉਸ ਤੋਂ ਬਾਅਦ ਪਰਿਵਾਰ ਦੇ ਅੰਦਰ ਇਸ ਬੱਚੇ ਦਾ ਕਿੰਨਾ ਲੜੀ ਨੰਬਰ ਹੈ, ਠੀਕ ਹੈ। ਉਸ ਤੋਂ ਬਾਅਦ ਬੱਚੇ ਦੇ ਮਾਤਾ ਪਿਤਾ ਦਾ ਨਾਂ, ਬੱਚੇ ਦਾ ਨਾਂ, ਮਾਤਾ ਪਿਤਾ ਦਾ ਨਾਂ ਅਤੇ ਫੋਨ ਨੰਬਰ, ਠੀਕ ਹੈ ਜੀ। ਉਸ ਤੋਂ ਬਾਅਦ ਬੱਚੇ ਦਾ ਲਿੰਗ, ਲੜਕਾ ਹੈ ਜਾਂ ਲੜਕੀ, ਉਹ ਲਿਖਾਂਗੇ। ਫਿਰ ਜਨਮ ਤਰੀਕ, ਫਿਰ ਉਸ ਤੋਂ ਬਾਅਦ ਲਿਖਾਂਗੇ ਵੀ ਇਸ ਰਜਿਸਟਰ 'ਚ ਅਸੀਂ ਕਦੋਂ ਨਾਮ ਚੜ੍ਹਾਇਆ ਇਸ ਬੱਚੇ ਦਾ, ਠੀਕ ਹੈ। ਉਸ ਤੋਂ ਬਾਅਦ ਵੈਕਸੀਨੇਸ਼ਨ ਦਾ ਰਿਪੋਰਟ ਹੈਗੀ ਹੈ ਸਾਰੀ, ਤਾਂ ਮੈਂ ਇੱਥੇ ਤੁਹਾਨੂੰ ਦੱਸ ਦਿੰਦੀ ਹਾਂ ਵੀ ਜਨਮ ਸਮੇਂ ਜਿਹੜੀ ਹੈ ਓ ਪੀ ਵੀ ਜ਼ੀਰੋ ਡੋਜ਼ ਲਗਾਈ ਜਾਂਦੀ ਹੈ, ਠੀਕ ਹੈ, ਹੈਪੇ ਵੀ ਜ਼ੀਰੋ ਡੋਜ਼ ਅਤੇ ਬੀ ਸੀ ਜੀ, ਇਹ ਸਾਰੀਆਂ ਤਿੰਨੇ ਹੀ ਡੋਜ਼ ਜਿਹੜੀਆਂ ਆ, ਇਹ ਪਹਿਲੇ ਦਿਨ ਹੀ ਬੱਚੇ ਨੂੰ ਲਗਾ ਦਿੱਤੀ ਜਾਂਦੀ ਹੈ ਜਿਸ ਦਿਨ ਬੱਚੇ ਦਾ ਬਰਥ ਹੁੰਦਾ, ਠੀਕ ਹੈ। ਉੱਪਰ ਅਸੀਂ ਤਰੀਕ ਉਹ ਲਿਖਣੀ ਹੈ ਜਿਸ ਦਿਨ ਟੀਕਾਕਰਨ ਹੋਣਾ ਚਾਹੀਦਾ ਸੀਗਾ ਅਤੇ ਜਿਸ ਦਿਨ ਹੋਇਆ, ਉਹ ਤਰੀਕ ਅਸੀਂ ਨੀਚੇ ਲਿਖਣੀ ਹੈ, ਠੀਕ ਹੈ। ਮਤਲਬ ਇਸ ਤਰੀਕ ਨੂੰ ਟੀਕਾਕਰਨ ਹੋਣਾ ਚਾਹੀਦਾ ਸੀਗਾ, ਇਕੱਤੀ ਪੰਜ ਚੌਦਾਂ ਨੂੰ ਜਿਸ ਦਿਨ ਬਰਥ ਹੋਇਆ, ਇਸੇ ਦਿਨ ਹੀ ਵੈਕਸੀਨੇਸ਼ਨ ਲੱਗੀ ਹੈ, ਠੀਕ ਹੈ। ਮਤਲਬ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਾਰੇ ਟੀਕਾਕਰਨ, ਜਿਸ ਦਿਨ ਟੀਕਾ ਲੱਗਣਾ ਅਤੇ ਜਿਸ ਦਿਨ ਟੀਕਾ ਲੱਗਿਆ, ਉਹਦੀ ਤਰੀਕ ਨੀਚੇ ਲਿਖਣੀ ਹੈ, ਠੀਕ ਹੈ। ਉਸ ਤੋਂ ਬਾਅਦ ਹੈਗਾ ਡੀ ਪੀ ਟੀ, ਇਹਨੂੰ ਹੁਣ ਆਪਾਂ ਪੈਂਟਾ ਕਹਿੰਦੇ ਹਾਂ ਨਾ, ਪੈਂਟਾ ਫਸਟ। ਪੈਂਟਾ ਫਸਟ ਜਿਹੜਾ ਹੁੰਦਾ, ਉਹਦੀ ਡੋਜ਼ ਡੇਢ ਮਹੀਨੇ 'ਤੇ ਲਗਾਈ ਜਾਂਦੀ ਹੈ। ਜ਼ੀਰੋ ਡੋਜ਼ ਹੁੰਦੀ ਆ ਉਹ ਬਰਥ ਟਾਈਮ, ਡੇਢ ਮਹੀਨੇ 'ਤੇ ਫਸਟ ਡੋਜ਼, ਠੀਕ ਹੈ। ਮੈਂ ਅਲੱਗ ਤੋਂ ਵੀ ਜਾਣਕਾਰੀ ਦਿੱਤੀ ਹੋਈ ਹੈ ਟੀਕੇ ਬਾਰੇ। ਉਸ ਤੋਂ ਬਾਅਦ ਡੀ ਪੀ ਟੀ ਸੈਕਿੰਡ ਲਿਖਿਆ ਹੈ, ਇਹ ਹੈਗਾ ਡੀ, ਇਹ ਪੈਂਟਾ ਸੈਕਿੰਡ ਆਊਗਾ ਇੱਥੇ ਆਪਣਾ, ਠੀਕ ਹੈ। ਪੈਂਟਾ ਸੈਕਿੰਡ ਡੋਜ਼ ਜਿਹੜੀ ਹੁੰਦੀ ਹੈ ਢਾਈ ਮਹੀਨੇ 'ਤੇ ਲੱਗਦੀ ਹੈ। ਉਸ ਤੋਂ ਬਾਅਦ ਥਰਡ ਡੋਜ਼ ਸਾਢੇ ਤਿੰਨ ਮਹੀਨਿਆਂ 'ਤੇ ਲੱਗਦੀ ਹੈ, ਠੀਕ ਹੈ। ਇਹ ਤਿੰਨੇ ਹੀ ਡੋਜ਼, ਠੀਕ ਹੈ। ਉਸ ਤੋਂ ਬਾਅਦ ਮੀਜ਼ਲਸ, ਮੀਜ਼ਲਸ ਨੌਵੇਂ ਮਹੀਨੇ 'ਤੇ ਲੱਗਦਾ। ਉਸ ਤੋਂ ਬਾਅਦ ਜਿਹੜਾ ਹੈਗਾ ਵਿਟਾਮਿਨ ਏ the first dose ਨੌਵੇਂ ਮਹੀਨੇ ਦਿੱਤੀ ਜਾਂਦੀ, ਠੀਕ ਹੈ।
ਇਸ ਤੋਂ ਬਾਅਦ ਡੀਪੀਟੀ ਬੂਸਟਰ, ਇਹ ਜਦੋਂ ਬੱਚਾ ਸੋਲਾਂ ਤੋਂ ਚੌਵੀ ਮਹੀਨੇ ਦਾ ਹੁੰਦਾ ਹੈ, ਉਹਦੇ ਦਾ ਇਸ ਅੰਤਰਾਲ ਦੌਰਾਨ ਜਿਹੜੀ ਹੈ ਇਹ ਡੀਪੀਟੀ ਬੂਸਟਰ, ਪੈਂਟਾ ਬੂਸਟਰ ਹੁਣ ਆਪਾਂ ਕਹਿੰਦੇ ਹਾਂ, ਉਹ ਦਿੱਤੀ ਜਾਂਦੀ ਡੋਜ਼, ਠੀਕ ਹੈ। ਉਸ ਤੋਂ ਬਾਅਦ ਮੀਜ਼ਲਸ ਦੀ ਡੋਜ਼ ਜਿਹੜੀ ਆ, ਉਹ ਵੀ ਸੋਲਾਂ ਤੋਂ ਚੌਵੀ ਮਹੀਨੇ ਬੱਚੇ ਨੂੰ ਹੀ ਦਿੱਤੀ ਜਾਂਦੀ ਹੈ, ਠੀਕ ਹੈ। ਇੱਥੇ ਅਸੀਂ ਵੈਕਸੀਨੇਸ਼ਨ, ਕਿਸ ਦਿਨ ਇਹ ਬੱਚੇ ਨੂੰ ਵੈਕਸੀਨੇਸ਼ਨ ਇਹ ਲੱਗਣੀ ਹੈ, ਮਤਲਬ ਜਿਸ ਦਿਨ ਬੱਚਾ ਮਹੀਨੇ ਦਾ ਹੋਊਗਾ ਉਹ ਤਰੀਕ ਇੱਥੇ ਲਿਖਣੀ ਹੈ, ਜਿਸ ਦਿਨ ਬੱਚਾ ਢਾਈ ਮਹੀਨੇ ਦਾ ਹੋਊਗਾ ਉਹ ਤਰੀਕ ਲਿਖਣੀ ਹੈ। ਮਤਲਬ ਉੱਪਰ ਅਸੀਂ ਤਰੀਕਾਂ ਐਨ ਇਹਦੇ ਅਕੋਰਡਿੰਗ ਬਣਾਉਣੀ ਹੈ ਜਿਹੜਾ ਲਿਖਿਆ ਹੋਇਆ, ਠੀਕ ਹੈ। ਅਕੋਰਡਿੰਗ ਤੁਸੀਂ ਤਰੀਕ ਬਣਾਉਣੀ ਹੈ, ਨੀਚੇ ਤਰੀਕ ਲਿਖਣੀ। ਜਿਵੇਂ ਪੰਦਰਾਂ ਨੌ ਨੂੰ, ਜਿਵੇਂ ਆਹ ਦੇਖ ਲਓ, ਨੌਵੇਂ ਮਹੀਨੇ ਦੀ ਤਰੀਕ ਹੈ, ਹੈ ਨਾ, ਇਕੱਤੀ ਦੋ ਪੰਦਰਾਂ ਬੱਚਾ ਜਿਹੜਾ ਨੌ ਮਹੀਨਿਆਂ ਦਾ ਹੋਇਆ, ਠੀਕ ਹੈ। ਅਤੇ ਇਹਦੇ ਵੈਕਸੀਨੇਸ਼ਨ ਕਦੋਂ ਹੋਈ ਹੈ? ਚਾਰ ਤਿੰਨ ਪੰਦਰਾਂ ਨੂੰ, ਉਹ ਤਰੀਕ ਨੀਚੇ ਲਿਖ ਰੱਖੀ ਹੈ, ਠੀਕ ਹੈ। ਆ ਵੀ vitamin A the first dose ਜਿਹੜੀ ਲਿਕੁਇਡ ਦਿੰਦੇ ਹੈਗੇ ਆ, ਉਹ ਇੱਥੇ ਆਪਾਂ ਫਿਲ ਕਰਨੀ ਹੈ। ਇਕੱਤੀ ਦੋ ਨੂੰ ਇਹਨੂੰ ਇਹ ਡੋਜ਼ ਦੇਣੀ ਸੀਗੀ ਅਤੇ ਚਾਰ ਤਿੰਨ ਨੂੰ ਦਿੱਤੀ ਗਈ ਹੈ। ਮਤਲਬ ਉੱਪਰ ਉਹ ਤਰੀਕ ਜਿਹੜੀ ਆਪਾਂ ਇਹਦੇ ਅਕੋਰਡਿੰਗਲੀ ਬਣਾਈ ਹੈ, ਠੀਕ ਹੈ, ਨੀਚੇ ਉਹ ਤਰੀਕ ਜਿਸ ਦਿਨ ਇਹਨੂੰ ਡੋਜ਼ ਮਿਲੀ ਹੈ, ਠੀਕ ਹੈ। ਲਾਸਟ ਵਾਲਾ ਕਾਲਮ ਹੈ ਚੌਵੀ ਨੰਬਰ, ਇਹਦੇ ਵਿੱਚ ਹੈਗਾ ਵੀ ਇਹ ਬੱਚਾ ਕਦੋਂ ਇੱਕ ਸਾਲ ਦਾ ਹੋ ਗਿਆ, ਉਹ ਤਰੀਕ ਲਿਖਣੀ ਹੈ ਅਤੇ ਨੀਚੇ ਲਿਖਣਾ ਹੈ ਕਿ ਇੱਕ ਸਾਲ ਦੇ ਦੌਰਾਨ ਨੌ ਮਹੀਨੇ ਤੱਕ ਵਾਲੀ ਜਿਹੜੀ ਇਹਦੀ ਵੈਕਸੀਨੇਸ਼ਨ ਸੀ, ਜੇ ਉਹ ਕੰਪਲੀਟ ਹੋ ਗਈ ਆ ਤਾਂ ਤੁਸੀਂ ਇੱਥੇ ਹਾਂਜੀ ਲਿਖਣਾ। ਹੁਣ ਦੇਖੋ, ਇੱਥੇ ਇਕੱਤੀ ਪੰਜ ਪੰਦਰਾਂ ਨੂੰ ਬੱਚਾ ਨੌ ਇੱਕ ਸਾਲ ਦਾ ਹੋਇਆ, ਹੈ ਨਾ, ਅਤੇ ਵੈਕਸੀਨੇਸ਼ਨ ਜਿਹੜੀ ਨੌ ਮਹੀਨੇ ਵਾਲੀ ਚਾਰ ਤਿੰਨ ਪੰਦਰਾਂ ਨੂੰ ਕੰਪਲੀਟ ਹੋ ਗਈ, ਤਾਂ ਆਪਾਂ ਇੱਥੇ ਹਾਂਜੀ ਲਿਖਣਾ। ਕਿਸੇ ਕਾਰਨ ਕਰਕੇ ਨਹੀਂ ਹੋਈ ਤਾਂ ਇੱਥੇ ਨਹੀਂ ਲਿਖਣਾ, ਠੀਕ ਹੈ। ਇਹੀ ਹੈਗਾ ਇਹਦੇ ਵਿੱਚ ਟੀਕਾਕਰਨ ਦਾ ਰਿਕਾਰਡ। ਹਰੇਕ ਬੱਚੇ ਦਾ ਤੁਸੀਂ ਇੱਕ ਵਾਰ ਕਢਾਉਣਾ ਹੈ, ਇਹ ਨਹੀਂ ਹੈਗਾ ਵੀ ਹਰੇਕ ਨੇ ਇਸ ਰਜਿਸਟਰ ਦੇ ਵਿੱਚ ਕਢਾਉਣੇ, ਠੀਕ। ਅਤੇ ਇਹਨੂੰ ਸਾਰਾ ਜਿਹੜਾ ਹੈ ਕਰ ਰੱਖਣਾ ਹੈਗਾ, ਜਦੋਂ ਅਸੀਂ ਮਹੀਨੇ ਦੀ ਵੈਕਸੀਨੇਸ਼ਨ ਹੁੰਦੀ ਹੈ ਉਦੋਂ ਤਰੀਕ ਜਿਹੜੀ ਇੱਥੇ ਕਰ ਸਕਦੇ ਹੋ, ਠੀਕ। ਅਤੇ ਇਸੇ ਤਰ੍ਹਾਂ ਉੱਪਰ ਜਿਹੜਾ ਹੈ ਤੁਸੀਂ ਵੈਕਸੀਨੇਸ਼ਨ ਜਿਸ ਦਿਨ ਹੋਣੀ ਸੀ ਅਤੇ ਥੱਲੇ ਜਿਸ ਦਿਨ ਵੈਕਸੀਨੇਸ਼ਨ ਹੋਈ ਉਹ ਤਰੀਕ ਕੰਪਲੀਟ ਕਰਨੀ ਹੈ, ਠੀਕ ਹੈ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬੱਚਿਆਂ ਦੇ ਨਾਂ ਚੜ੍ਹਾ ਕੇ, ਮਾਤਾ ਪਿਤਾ ਦਾ ਨਾਂ ਚੜ੍ਹਾ ਕੇ ਅਤੇ ਉਸ ਤੋਂ ਬਾਅਦ ਵੈਕਸੀਨੇਸ਼ਨ ਦੀ ਡਿਟੇਲ ਲਿਖਣੀ ਹੈ। ਸੋ ਇਹ ਸੀਗੀ ਸਾਡੀ ਛੇ ਨੰਬਰ ਰਜਿਸਟਰ ਬਾਰੇ ਜਾਣਕਾਰੀ, ਟੀਕਾਕਰਨ ਰਿਕਾਰਡ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।